ਇਹ ਜ਼ਿੰਦਗੀ 'ਚ ਹਰ ਪਲ ਕੁਝ ਸਿੱਖਣਾ ਹੈ, ਇਹ ਜੀਵਨ 'ਚ ਹਰ ਪਲ ਕੁਝ ਗਿਆਨ ਲੈਣਾ ਹੈ, ਕਿਉਂਕਿ ਜ਼ਿੰਦਗੀ ਦਾ ਹਰ ਪਲ ਤੁਹਾਨੂੰ ਗਿਆਨ ਦੇਣ ਆਉਂਦਾ ਹੈ। ਹੁਣ ਤੁਸੀਂ ਕਹਿਣਾ ਜੀ ਉਹ ਕਿੱਦਾਂ? ਕਿਉਂਕਿ ਅਸੀਂ ਇਹ ਮੂਮੈਂਟਾਂ ਦਾ ਬੜਾ ਧਿਆਨ ਰੱਖੀਦਾ ਆਪਣੇ ਜੀਵਨ 'ਚ। ਅਸੀਂ ਆਪਣੇ ਜੀਵਨ ਦੀ ਗੱਲ ਦੱਸ ਰਹੇ ਹਾਂ, ਕਿਉਂਕਿ ਜੋ ਅਸੀਂ ਖੁਦ ਅਜਮਾਇਆ ਹੈ ਉਹੀ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਜੀਵਨ ਦੇ ਹਰ ਪਲ ਤੋਂ ਗਿਆਨ ਸਿੱਖਿਆ ਹੈ। ਹੁਣ ਜ਼ਰਾ ਗੌਰ ਕਰਨਾ ਕਿਸ ਤਰ੍ਹਾਂ। ਫਰਜ਼ ਕਰੋ ਤੁਸੀਂ ਤੁਰੇ ਜਾ ਰਹੇ ਹੋ, ਅਗਰ ਕੋਈ ਤੁਹਾਡੇ ਨਾਲ ਆ ਕੇ ਬਦਸਲੂਕੀ ਕਰਦਾ ਹੈ, ਕੋਈ ਤੁਹਾਨੂੰ ਬੁਰਾ ਬੋਲਦਾ ਹੈ, ਤਾਂ ਉਹ ਟਾਈਮ ਗੁੱਸਾ ਕਰਨ ਦਾ ਨਹੀਂ ਹੈ। ਉਹ ਟਾਈਮ ਮੌਕਾ ਦੇ ਰਹੀ ਹੈ ਜ਼ਿੰਦਗੀ ਕਿ ਭਾਈ ਤੇਰੇ ਕੋਲ ਦੋ ਆਪਸ਼ਨਾਂ ਹੈ, ਤੂੰ ਇਹਦੇ ਨਾਲ ਗੁੱਸਾ ਕਰਕੇ ਬੁਰਾ ਬੋਲ ਕੇ ਬੁਰਾ ਬਣ ਸਕਦਾ ਹੈ, ਤਾਂ ਤੂੰ ਆਪਣੇ ਗੁੱਸੇ ਨੂੰ ਕੰਟਰੋਲ ਕਰਕੇ ਤੂੰ ਅੱਛਾ ਵੀ ਬਣ ਸਕਦਾ ਹੈ। ਇਸ ਲਈ ਹੁਣ ਤੂੰ ਚੁਣ ਲੈ ਕਿ ਅੱਛਾ ਬਣਨਾ ਹੈ ਜਾਂ ਬੁਰਾ ਬਣਨਾ ਹੈ। ਜੇ ਕੋਈ ਤੁਹਾਡੇ ਨਾਲ ਬੁਰਾ ਕਰਦਾ ਹੈ ਤਾਂ ਜ਼ਿੰਦਗੀ ਤੁਹਾਨੂੰ ਮੌਕਾ ਦੇ ਰਹੀ ਹੈ, ਤੁਸੀਂ ਉਹਦੇ ਨਾਲ ਬੁਰਾ ਕਰਕੇ ਬੁਰਾ ਵੀ ਬਣ ਸਕਦੇ ਹੋ, ਤਾਂ ਤੁਸੀਂ ਸਬਰ ਕਰਕੇ ਆਪਣੀ ਬੁਰਾਈ ਨੂੰ ਦਬਾ ਕੇ ਉਹਦੇ ਨਾਲ ਮੁਸਕਰਾ ਕੇ ਬੋਲ ਕੇ ਅੱਛਾ ਵੀ ਤੁਸੀਂ ਕਰ ਸਕਦੇ ਹੋ। ਪਰ ਇਹ ਤੁਹਾਡੇ ਤੇ ਕਿ ਤੁਸੀਂ ਉਸ ਸਿੱਖਿਆ ਕੀ ਲਈ। ਤੁਸੀਂ ਜਦੋਂ ਕੋਈ ਤੁਹਾਡੇ ਸਾਹਮਣੇ ਮੁਸੀਬਤ ਆਂਦੀ ਹੈ ਤਾਂ ਮੁਸੀਬਤ ਆ ਕੇ ਤੁਹਾਨੂੰ ਗਿਰਾਉਣ ਵਾਸਤੇ ਨਹੀਂ ਆਂਦੀ, ਬਲਕਿ ਉਹ ਮੁਸੀਬਤ ਤੁਹਾਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਵਾਸਤੇ ਆਂਦੀ ਹੈ। ਪਰ ਕਈ ਤਾਂ ਨਾ ਸਮਝ ਹੁੰਦੇ ਆ ਜਿਹੜੇ ਮੁਸੀਬਤ ਨੂੰ ਦੇਖ ਕੇ ਗਿਰ ਜਾਂਦੇ ਆ, ਟੁੱਟ ਜਾਂਦੇ ਆ, ਤਾਂ ਕਈ ਸਮਝਦਾਰ ਹੁੰਦੇ ਜਿਹੜੇ ਮੁਸੀਬਤ ਨੂੰ ਦੇਖ ਕੇ ਹੋਰ ਵੀ ਆਪਣੇ ਆਪ ਨੂੰ ਮਜ਼ਬੂਤ ਕਰ ਲੈਂਦੇ ਆ, ਕਿਉਂਕਿ ਜੀਵਨ ਦਾ ਹਰ ਪਲ ਸਾਨੂੰ ਬਹੁਤ ਕੁਝ ਸਿਖਾ ਰਿਹਾ ਹੈ। ਇਸ ਲਈ ਜਦੋਂ ਹੁਣ ਕੋਈ ਤੁਹਾਨੂੰ ਬੁਰਾ ਬੋਲੇ ਨਾ, ਤਾਂ ਸੋਚਿਆ ਕਰੋ ਹੁਣ ਮੇਰੇ ਅੰਦਰ ਦੋ ਚੀਜ਼ਾਂ ਹੈ, ਬੁਰੇ ਦਾ ਬੁਰਾ ਰਿਪਲਾਈ ਵੀ ਕਰ ਸਕਦਾ ਹੈ ਤਾਂ ਬੁਰੇ ਦਾ ਅੱਛਾ ਰਿਪਲਾਈ ਵੀ ਕਰ ਸਕਦਾ। ਹੁਣ ਜ਼ਿੰਦਗੀ ਸਿਖਾ ਰਹੀ ਹੈ ਕਿ ਹੁਣ ਭਾਈ ਤੂੰ ਅੱਛਾ ਬਣਨਾ ਜਾਂ ਬੁਰਾ, ਇਹ ਤੇਰੇ ਹੱਥ 'ਚ ਹੈ। ਤੂੰ ਅੱਛੀ ਸਿੱਖਿਆ ਲੈਣੀ, ਬੁਰੀ ਸਿੱਖਿਆ ਲੈਣੀ, ਇਹ ਤੇਰੇ ਹੱਥ 'ਚ ਹੈ, ਕਿਉਂਕਿ ਉਹਨੇ ਕਰਨ ਵਾਲੇ ਨੇ ਆਪਣਾ ਕੰਮ ਕਰ ਦਿੱਤਾ। ਹੁਣ ਤੂੰ ਅੱਛਾ ਵੀ ਕਰ ਸਕਦਾ ਆ, ਤੂੰ ਮਾੜਾ ਵੀ ਕਰ ਸਕਦਾ ਹੈ। ਇਹ ਹੁਣ ਤੂੰ ਵਿਚਾਰ ਕਰਨਾ ਹੈ ਕਿ ਮੈਂ ਅੱਛਿਆਂ ਦੇ ਰਸਤੇ ਜਾਣਾ ਹੈ ਜਾਂ ਮੈਂ ਬੁਰਿਆਂ ਦੇ ਰਸਤੇ ਜਾਣਾ ਹੈ, ਕਿਉਂਕਿ ਇਹ ਤੇਰੇ ਕੋਲ ਮੌਕਾ ਹੈ ਸਿੱਖਿਆ ਦਾ। ਜਿੱਦਾਂ ਕਹਿੰਦੇ ਨਾ ਕਿ ਬੱਚਾ ਅੱਛੇ ਪਾਠ ਵੀ ਸਿੱਖ ਸਕਦਾ ਤਾਂ ਬੱਚਾ ਬੁਰੇ ਪਾਠ ਵੀ ਸਿੱਖ ਸਕਦਾ। ਇੱਦਾਂ ਜ਼ਿੰਦਗੀ ਦਾ ਹਰ ਪਲ ਸਾਨੂੰ ਕੋਈ ਸਿਖਾ ਰਿਹਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਜੇ ਫਰਜ਼ ਕਰੋ ਬੰਦਾ ਕਹਿੰਦਾ ਮੈਨੂੰ ਰੋਜ਼ ਰੋਟੀ ਮਿਲੀ ਹੈ, ਅੱਜ ਜੀਵਨ ਨੇ, ਅੱਜ ਜ਼ਿੰਦਗੀ ਨੇ, ਕੁਦਰਤ ਨੇ ਮੈਨੂੰ ਰੋਟੀ ਨਹੀਂ ਦਿੱਤੀ, ਤਾਂ ਅਸੀਂ ਕਹਾਂਗੇ ਜੀ ਮਾੜੀ ਗੱਲ ਨਹੀਂ ਹੈ। ਇੱਕ ਦਿਨ ਭੁੱਖਾ ਰਹੋਗੇ ਤਾਂ ਤੁਹਾਡੀ ਹੈਲਥ ਵਾਸਤੇ ਅੱਛਾ, ਤੁਹਾਡਾ ਸਬਰ ਵੱਧਦਾ ਹੈ, ਤੁਸੀਂ ਸਟਰੋਂਗ ਹੁੰਦੇ ਹੋ। ਇਸੇ ਲਈ ਤਾਂ ਅੱਜ ਦੇ ਸਮੇਂ 'ਚ ਡਾਕਟਰ ਵੀ ਕਹਿੰਦੇ ਕਿ ਭਾਈ ਹਫਤੇ 10 ਦਿਨਾਂ ਬਾਅਦ ਇੱਕ ਅੱਧਾ ਫਾਸਟ ਰੱਖ ਲਿਆ ਕਰ, ਇੱਕ ਅੱਧਾ ਵਰਤ ਰੱਖ ਲਿਆ ਕਰ, ਤਾਂ ਕਿ ਪੇਟ ਨੂੰ ਰੈਸਟ ਮਿਲੇ, ਕਿਉਂਕਿ ਤੂੰ ਜ਼ਰੂਰਤ ਤੋਂ ਜ਼ਿਆਦਾ ਖਾਂਦਾ, ਉਹ ਪੇਟ ਤੇ ਓਵਰਲੋਡ ਪੈਂਦਾ ਤਾਂ ਕਈ ਬਿਮਾਰੀਆਂ ਉਹਨਾਂ ਪੈਦਾ ਹੋ ਜਾਂਦੀਆਂ ਨੇ। ਤਾਂ ਕਿਸੇ ਡਾਕਟਰ ਨੂੰ ਪੁੱਛ ਕੇ ਦੇਖ ਲਓ ਕਿ 10-15 ਦਿਨਾਂ ਬਾਅਦ ਇੱਕ ਦਿਨ ਸਿਰਫ ਪਾਣੀ ਤੇ ਰਹਿਣਾ ਜਾਂ ਫਲ ਆਹਾਰ ਤੇ ਰਹਿਣਾ ਸਾਡੀ ਬਾਡੀ ਵਾਸਤੇ ਅੱਛਾ ਹੈ ਜਾਂ ਮਾੜਾ ਹੈ। ਕਹਿੰਦੇ ਸਾਡੀ ਬਾਡੀ ਡਿਟੌਕਸ ਹੋ ਜਾਂਦੀ ਹੈ, ਕਈ ਵਿਸ਼ੈਲੇ ਤੱਤ ਨਿਕਲ ਜਾਂਦੇ ਹੈ ਅਗਰ ਅਸੀਂ ਇੱਕ ਦਿਨ ਪਾਣੀ ਤੇ ਰਹੀਏ। ਸੋ ਕਹਿਣਾ ਕੀ ਚਾਹੁੰਦੇ ਹਾਂ ਅਸੀਂ ਕਿ ਜਦੋਂ ਵੀ ਸਾਡੇ ਜੀਵਨ 'ਚ ਕੋਈ ਇਦਾਂ ਦਾ ਵਕਤ ਆਉਂਦਾ ਹੈ ਤਾਂ ਉਹ ਵਕਤ ਸਾਨੂੰ ਗਿਆਨ ਦੇਣ ਵਾਸਤੇ ਆਉਂਦਾ ਹੈ। ਅਸੀਂ ਉਹ ਤੋਂ ਗਿਆਨ ਲੈ ਵੀ ਸਕਦੇ ਹਾਂ ਤਾਂ ਅਸੀਂ ਜਿੱਦਾਂ ਸਮਝ ਲਓ ਕਿ ਦੋ ਨੌਜਵਾਨ ਤੁਰੇ ਜਾ ਰਹੇ ਸੀ, ਤੁਰੇ ਜਾ ਰਹੇ ਸੀ, ਅੱਗੇ ਇੱਕ ਕਿਤਾਬ ਪਈ ਹੋਈ ਸੀ। ਹੁਣ ਇੱਕ ਨੌਜਵਾਨ ਨੇ ਉਹ ਕਿਤਾਬ ਨੂੰ ਦੇਖਿਆ, ਚੱਕ ਕੇ ਪਰੇ ਕਰਤਾ। ਦੂਜੇ ਨੇ ਕਿਹਾ, ਠਹਿਰ ਭਾਈ, ਕੀ ਹੈ ਤੇ ਦੇਖੀਏ। ਉਹਨਾਂ ਚੱਕਿਆ, ਦੇਖ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ। ਹੁਣ ਕਿਤਾਬ ਦੋਨਾਂ ਨੂੰ ਮਿਲੀ, ਇੱਕ ਨੇ ਠੋਕਰ ਮਾਰ ਦਿੱਤੀ, ਦੂਜੇ ਨੇ ਉਹਦੇ ਚ ਅੰਦਰ ਛੁਪਿਆ ਗਿਆਨ ਪ੍ਰਾਪਤ ਕਰ ਲਿਆ ਕਿ ਇਹ 'ਚ ਤਾਂ ਬਹੁਤ ਅੱਛੀ ਸਿੱਖਿਆ ਹੈ ਭਾਈ, ਇਹਨੂੰ ਮੈਂ ਅਪਣਾਉਣਾ ਹੈ ਤਾਂ ਆਪਣੀ ਜ਼ਿੰਦਗੀ ਨੂੰ ਅੱਛਾ ਬਣਾਉਣਾ ਹੈ। ਹੁਣ ਇਦਾਂ ਹੀ ਇਹ ਜੀਵਨ ਦੀ ਕਿਤਾਬ ਵੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ, ਪਰ ਕਈ ਉਹਨੂੰ ਸਮਝ ਲੈਂਦੇ ਹੈ ਔਰ ਜੀਵਨ ਦਾ ਲਾਭ ਲੈ ਲੈਂਦੇ, ਤਾਂ ਕਈ ਉਹਨੂੰ ਪੜ੍ਹ ਹੀ ਨਹੀਂ ਪਾਉਂਦੇ, ਸਮਝ ਹੀ ਨਹੀਂ ਪਾਉਂਦੇ, ਉਹ ਫਿਰ ਠੋਕਰ ਮਾਰ ਕੇ ਅੱਗੇ ਵੱਧ ਜਾਂਦੇ ਹੈ। ਇਸ ਲਈ ਜਿਹੜਾ ਨਸ਼ੇ ਕਰ ਰਿਹਾ, ਠੋਕਰ ਹੀ ਤਾਂ ਮਾਰ ਰਿਹਾ ਜੀਵਨ ਨੂੰ। ਜਿਹੜਾ ਮਾੜੇ ਕਰਮ ਕਰ ਰਿਹਾ, ਠੋਕਰ ਹੀ ਤਾਂ ਮਾਰ ਰਿਹਾ ਜੀਵਨ ਨੂੰ। ਨਹੀਂ ਤਾਂ ਜੀਵਨ 'ਚ ਇੰਨਾ ਆਨੰਦ ਹੈ ਕਿ ਅਸੀਂ ਅੱਛੇ ਕਰਮ ਕਰਕੇ ਆਪਣੇ ਜੀਵਨ ਨੂੰ ਆਨੰਦਮਈ ਬਣਾ ਸਕਦੇ ਹਾਂ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਆਪਣੇ ਜੀਵਨ ਨੂੰ ਅੱਛਾ ਬਣਾਉਣਾ ਹੈ। ਔਰ ਇਹ ਵੀ ਗੱਲ ਯਾਦ ਰੱਖਣੀ ਹੈ, ਜੋ ਕਹਾਣੀ ਤੋਂ ਦੱਸਿਆ, ਕਿ ਰੱਬ ਜੋ ਕਰਦਾ ਹੈ ਸਾਡੇ ਅੱਛੇ ਲਈ ਕਰਦਾ ਹੈ। ਕਦੀ ਨਾ ਸੋਚੋ ਕਿ ਸਾਡਾ ਮਾੜਾ ਹੋ ਰਿਹਾ ਹੈ। ਹਰ ਮਾੜੀ ਚੀਜ਼ ਜੋ ਸਾਨੂੰ ਨਜ਼ਰ ਆਉਂਦੀ ਹੈ, ਉਹ ਮਾੜੀ ਨਹੀਂ ਹੁੰਦੀ, ਉਹਦੇ ਪਿੱਛੇ ਕੋਈ ਅੱਛਾ ਰਿਜ਼ਲਟ ਵੀ ਹੋ ਸਕਦਾ ਹੈ। ਡਾਕਟਰ ਇੰਜੈਕਸ਼ਨ ਲਾਉਂਦਾ ਹੈ, ਨਜ਼ਰ ਤਾਂ ਮਾੜਾ ਆਂਦਾ ਹੈ, ਪਰ ਉਹਦਾ ਰਿਜ਼ਲਟ ਅੱਛਾ ਹੀ ਹੁੰਦਾ, ਜੇ ਸਾਡੀ ਦਰਦ ਮਿਟ ਗਈ, ਸਾਡੇ ਕਈ ਰੋਗ ਦੂਰ ਹੋ ਗਏ। ਇਸੇ ਤਰ੍ਹਾਂ ਜੇ ਕੁਦਰਤ ਵੀ ਦੁੱਖਾਂ ਦਾ ਇੰਜੈਕਸ਼ਨ ਲਾ ਰਹੀ ਹੈ, ਤੇ ਇਹਦਾ ਮਤਲਬ ਕੀ ਹੈ ਕਿ ਉਹ ਕੁਦਰਤ ਵੀ ਆਉਣ ਵਾਲੇ ਕਿਸੇ ਬੜੇ ਦੁੱਖ ਤੋਂ ਸਾਨੂੰ ਬਚਾਉਣ ਦੀ ਤਿਆਰੀ ਕਰ ਰਹੀ ਹੈ। ਇਸ ਲਈ ਕਦੇ ਵੀ ਕਮਜ਼ੋਰ ਨਾ ਪਵੋ, ਆਪਣੇ ਮਾਲਿਕ ਤੇ ਯਕੀਨ ਰੱਖੋ ਕਿ ਮੇਰਾ ਮਾਲਿਕ ਹਰ ਪਲ ਹਰ ਘੜੀ ਮੇਰੇ ਨਾਲ ਹੈ। ਇਸ ਲਈ ਪਲਟੂ ਨੇੜੇ ਸਾਚ ਕੇ ਝੂਠੇ ਸੇ ਹੈ ਦੂਰ। ਪਰ ਕਹਿੰਦੇ ਨੇੜੇ ਸੱਚ ਦੇ ਹੀ ਹੈ, ਝੂਠੇ ਤੋਂ ਤਾਂ ਪ੍ਰਮਾਤਮਾ ਦੂਰ ਹੀ ਹੈ। ਇਸ ਲਈ ਜਦ ਵੀ ਬਣਨਾ ਸੱਚੇ ਬਣੋ, ਪ੍ਰੇਮੀ ਬਣਨਾ ਸੱਚੇ ਬਣੋ, ਸੇਵਕ ਬਣਨਾ ਸੱਚੇ ਬਣੋ, ਦਿਲੋਂ। ਸੱਚੇ ਦਾ ਮਤਲਬ ਜੋ ਦਿਲੋਂ ਕੀਤਾ ਜਾਵੇ। ਸੱਚੇ ਦਾ ਮਤਲਬ ਇਹ ਨਹੀਂ ਕਿ ਕਿਸੇ ਤਰਾਜੂ ਤੇ ਰੱਖ ਕੇ ਤੋਲਣਾ ਕਿ ਬੰਦਾ ਸੱਚਾ ਜਾਂ ਝੂਠਾ। ਝੂਠਾ ਅਸੀਂ ਕਿਹਨੂੰ ਕਹਿ ਦਿੰਦੇ? ਜਿਹਦੇ ਦਿਲ ਅੰਦਰ ਕੁਝ ਹੋਰ ਹੋਵੇ, ਜ਼ੁਬਾਨ ਤੇ ਕੁਝ ਹੋਰ ਹੋਵੇ, ਉਹ ਝੂਠਾ। ਤਾਂ ਸੱਚਾ ਕੌਣ? ਜੋ ਅੰਦਰ ਹੈ ਉਹੀ ਜ਼ੁਬਾਨ ਤੇ ਹੈ। ਇਸ ਲਈ ਤਾਂ ਕਹਿੰਦੇ ਆ ਨਾ ਕਿ ਮਨ ਮੈਲਾ ਤਨ ਉਜਲਾ, ਬਗੁਲਾ ਕਪਟੀ ਅੰਗ, ਕਬੀਰਾ ਤਾਂ ਸੇ ਤੋ ਕਊਆ ਭਲਾ, ਤਨ ਮਨ ਏਕੋ ਰੰਗ। ਕਬੀਰ ਸਾਹਿਬ ਕਹਿੰਦੇ ਇੱਕ ਪਾਸੇ ਬਗੁਲਾ ਬੈਠਾ ਹੈ, ਉੱਪਰੋਂ ਤਾਂ ਸਫੇਦ ਹੈ ਪਰ ਅੰਦਰੋਂ ਦਿਲ ਕਾਲਾ ਹੈ, ਉਹ ਵੀ ਮੱਛੀਆਂ ਖਾਂਦਾ ਹੈ ਔਰ ਕਊਆ ਵੀ ਮੱਛੀ ਖਾ ਰਿਹਾ ਹੈ। ਪਰ ਅਸੀਂ ਕਹਿੰਦੇ ਬਗੁਲੇ ਨਾਲੋਂ ਕਊਆ ਚੰਗਾ ਹੈ, ਜੇ ਅੰਦਰੋਂ ਕਾਲਾ ਹੈ ਤਾਂ ਰੰਗ ਵੀ ਕਾਲਾ, ਕਮ ਸੇ ਕਮ ਸੱਚਾ ਹੈ ਨਾ ਕਿ ਜੋ ਅੰਦਰ ਹੈ ਉਹੀ ਬਾਹਰ ਦਿਖਾ ਰਿਹਾ ਹੈ। ਕਹਿੰਦੇ ਸੱਚੇ ਬਣੋ, ਜੋ ਅੰਦਰ ਹੈ ਉਹੀ ਬਾਹਰ ਹੋਵੇ। ਇਸ ਲਈ ਜੇ ਅੰਦਰ ਅੱਛਾਈ ਹੈ ਫੇਰ ਹੀ ਜ਼ੁਬਾਨ ਤੇ ਅੱਛਾਈ, ਨਹੀਂ ਤਾਂ ਅੰਦਰ ਕੁਝ ਹੋਰ ਚੱਲਦਾ ਤਾਂ ਜ਼ੁਬਾਨ ਤੇ ਬੰਦਾ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਹੈ। ਕਹਿੰਦੇ ਉਹ ਝੂਠੇ ਨੂੰ ਕਦੀ ਪ੍ਰਮਾਤਮਾ ਨਹੀਂ ਮਿਲਦਾ, ਫਿਰ ਉਹ ਕਦੀ ਰੱਬ ਦੇ ਘਰ ਤੱਕ ਨਹੀਂ ਪਹੁੰਚ ਸਕਦਾ। ਇਸ ਲਈ ਜੇ ਪ੍ਰਭੂ ਦੇ ਘਰ ਤੱਕ ਪਹੁੰਚਣਾ ਹੈ ਤਾਂ ਪਲਟੂ ਨੇੜੇ ਸਾਚ ਕੇ ਝੂਠੇ ਸੇ ਹੈ ਦੂਰ।
ਦਿਲ ਮੇ ਆਵੇ ਹੈ, ਸਤਿਗੁਰ ਮੇ ਆਵੇ ਨਜ਼ਰ ਉਸ ਸਾਹਿਬ ਕਾ ਨੂਰ। ਕਹਿੰਦੇ ਉਹ ਸਾਹਿਬ ਦਾ ਨੂਰ ਦੇਖਣਾ ਤਾਂ ਸਤਿਗੁਰ ਕੋਲ ਬਹਿ ਕੇ ਦੇਖ, ਕਿਉਂਕਿ ਜਦੋਂ ਵੀ ਪਹਿਲੀ ਝਲਕ ਮਿਲਦੀ ਹੈ ਤਾਂ ਫਕੀਰਾਂ, ਗੁਰੂਆਂ, ਰਹਿਬਰਾਂ ਦੇ ਜ਼ਰੀਏ ਹੀ ਮਿਲਦੀ ਹੈ। ਉਹਨਾਂ ਕੋਲ ਜਾ ਕੇ ਤਾਂ ਪਤਾ ਲੱਗਦਾ ਕੋਈ ਐਸੀ ਜੋਤ ਵੀ ਹੈ। ਨਹੀਂ ਤਾਂ ਬੰਦਾ ਦੁਨੀਆ ਨੂੰ ਮਿਲਦਾ ਹੈ ਤਾਂ ਦੁਨੀਆ ਤੇ ਬੰਦਾ ਪਤਾ ਕੀ ਕਹਿੰਦਾ ਹੈ? ਚਾਰੋਂ ਪਾਸੇ ਝੂਠ ਹੀ ਹੈ, ਚਾਰੋਂ ਪਾਸੇ ਪਾਪ ਹੀ ਹੈ, ਚਾਰੋਂ ਪਾਸੇ ਹੇਰਾ ਫੇਰੀ ਹੀ ਹੈ। ਪਰ ਜਦੋਂ ਕੋਈ ਸੱਚਾ ਸੰਤ ਫਕੀਰ ਮਿਲਦਾ, ਫਿਰ ਪਤਾ ਲੱਗਦਾ ਹਾਂ ਵੀ ਰੱਬ ਦੀ ਜੋਤ ਅੱਜ ਵੀ ਐਸੀਆਂ ਮੂਰਤਾਂ ਅੰਦਰ ਜਗਮਗਾ ਰਹੀ ਹੈ। ਇਸ ਲਈ ਸੰਤ ਪਲਟੂ ਕਹਿੰਦੇ ਮੈਨੂੰ ਵੀ ਰੱਬ ਦੀ ਝਲਕ ਮਿਲੀ ਤਾਂ ਸਤਿਗੁਰ ਦੇ ਅੰਦਰੋਂ ਮਿਲੀ। ਜਦੋਂ ਸਤਿਗੁਰ ਦੇ ਅੰਦਰੋਂ ਝਲਕ ਮਿਲੀ ਕਿ ਜੇ ਇਹ ਸਤਿਗੁਰ ਨੂੰ ਇਹ ਝਲਕ ਮਿਲ ਸਕਦੀ ਹੈ, ਜੇ ਸਤਿਗੁਰ ਦੇ ਅੰਦਰ ਇਹ ਗਿਆਨ ਦਾ ਦੀਵਾ ਜਗ ਸਕਦਾ ਹੈ, ਇਹ ਆਨੰਦ ਦਾ ਦੀਵਾ ਜਗ ਸਕਦਾ ਹੈ, ਤਾਂ ਫਿਰ ਮੈਂ ਵੀ ਮਿਹਨਤ ਕਰਾਂ ਤਾਂ ਕਿ ਮੇਰੇ ਅੰਦਰ ਵੀ ਇਹ ਦੀਵਾ ਜਗੇ। ਜਿੱਦਾਂ ਬੰਦਾ ਕਹਿੰਦਾ ਨਾ ਉਹਦੇ ਘਰ 'ਚ ਵੀ ਆਹ ਰੋਸ਼ਨੀ ਬੜੀ ਪਿਆਰੀ ਲੱਗਦੀ ਹੈ, ਤਾਂ ਇਹ ਰੋਸ਼ਨੀ ਹੁਣ ਆਪਣੇ ਘਰ ਵੀ ਜਗਾਣੀ ਹੈ। ਹੁੰਦਾ ਕਿ ਨਹੀਂ ਇੱਦਾਂ? ਜੇ ਕਿਸੇ ਦੇ ਘਰ 'ਚ ਅੱਛੀ ਲਾਈਟ ਲੱਗੀ ਹੋਵੇ, ਸਾਨੂੰ ਪਸੰਦ ਆਵੇ, ਕਹਿੰਦੇ ਬੜੀ ਸੋਹਣੀ ਸੀ, ਮੈਂ ਵੀ ਖਰੀਦ ਕੇ ਆਪਣੇ ਘਰ ਜਗਾਣੀ ਹੈ। ਹੁਣ ਇਸੇ ਤਰ੍ਹਾਂ ਜਦੋਂ ਸਤਿਗੁਰ ਦੇ ਅੰਦਰ ਉਹ ਪ੍ਰਕਾਸ਼ ਨਜ਼ਰ ਆਉਂਦਾ ਹੈ, ਉਹ ਆਨੰਦ ਨਜ਼ਰ ਆਉਂਦਾ ਹੈ, ਤਾਂ ਫਿਰ ਇਨਸਾਨ ਦੇ ਅੰਦਰ ਵੀ ਹੁੰਦਾ ਹੈ ਕਿ ਜਿਹੜਾ ਆਨੰਦ ਉੱਥੇ ਹੈ ਉਹ ਆਨੰਦ ਹੁਣ ਮੇਰੇ ਅੰਦਰ ਵੀ ਆਵੇ, ਜਿਹੜਾ ਪ੍ਰਕਾਸ਼ ਉੱਥੇ ਹੈ ਉਹ ਦੀਵਾ ਹੁਣ ਮੇਰੇ ਅੰਦਰ ਵੀ ਜਗੇ। ਫਿਰ ਸਤਿਗੁਰ ਨੂੰ ਦੇਖ ਕੇ, ਸੰਤਾਂ ਨੂੰ ਦੇਖ ਕੇ ਸਾਡੀ ਵੀ ਇਹ ਕੋਸ਼ਿਸ਼ ਹੁੰਦੀ ਕਿ ਪ੍ਰਕਾਸ਼ ਸਾਨੂੰ ਵੀ ਪ੍ਰਾਪਤ ਹੋਵੇ। ਇਸ ਲਈ ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਹਰੀ ਜਨ ਮਿਲੇ ਤੋ ਹਰੀ ਮਿਲੇ, ਐਸਾ ਮਨ ਵਿਸ਼ਵਾਸ। ਹਰੀ ਜਨ ਹਰੀ ਕਾ ਰੂਪ ਹੈ, ਜਿਉ ਫੁੱਲਨ ਮੇ ਬਾਸ। ਔਰ ਇੱਥੇ ਸੰਤ ਪਲਟੂ ਦਾਸ ਅੰਤਿਮ ਲਾਈਨ 'ਚ ਕੀ ਕਹਿੰਦੇ ਹੈ ਕਿ ਹਰੀ ਜਨ ਯਾਨੀ ਹਰੀ ਦੇ ਜਨ ਜੋ ਹਰੀ ਨਾਲ ਜੁੜ ਚੁੱਕੇ ਹੈ, ਜਦੋਂ ਉਹ ਮਿਲਦੇ ਹੈ ਤਾਂ ਸਮਝ ਲੈ ਹਰੀ ਮਿਲ ਗਿਆ। ਇਸ ਲਈ ਕਹਿੰਦੇ ਸੰਤ ਮਿਲੇ, ਸਤਿਗੁਰ ਮਿਲੇ ਤਾਂ ਸਮਝ ਲਓ ਪ੍ਰਮਾਤਮਾ ਦਾ ਹੀ ਦੀਦਾਰ ਹੋ ਗਿਆ, ਪ੍ਰਭੂ ਮਿਲ ਗਿਆ। ਕਿਉਂਕਿ ਹਰੀ ਜਨ ਮਿਲੇ ਤਾਂ ਹਰੀ ਮਿਲੇ, ਐਸਾ ਮਨ ਵਿਸ਼ਵਾਸ। ਕਹਿੰਦੇ ਇੰਨਾ ਵਿਸ਼ਵਾਸ ਰੱਖ ਆਪਣੇ ਮਨ ਦੇ ਅੰਦਰ। ਤਾਂ ਹੀ ਤਾਂ ਗੁਰਬਾਣੀ ਵੀ ਕਹਿੰਦੀ ਹੈ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਸੰਗਤ ਵਿੱਚ ਪ੍ਰਭੂ ਦਾ ਵਾਸ ਹੈ। ਤਾਂ ਸੰਗਤ ਕਦੋਂ ਹੁੰਦੀ ਹੈ? ਜਦੋਂ ਸੰਤ ਸਤਿਗੁਰ ਦੇ ਨਾਲ ਜੁੜੀ ਹੋਵੇ, ਕਿਉਂਕਿ ਸੰਤ ਦੇ ਨਾਲ ਹੀ ਸੰਗਤ ਬਣਦੀ ਹੈ। ਨਹੀਂ ਤਾਂ ਰਸ਼ ਤਾਂ ਵਿਆਹਾਂ ਸ਼ਾਦੀਆਂ 'ਚ ਵੀ ਹੁੰਦਾ, ਉਹਨੂੰ ਸੰਗਤ ਨਹੀਂ ਕਿਹਾ ਜਾਂਦਾ। ਰਸ਼ ਤਾਂ ਮੇਲਿਆਂ 'ਚ ਵੀ ਬਹੁਤ ਹੁੰਦਾ, ਉਹਨੂੰ ਸੰਗਤ ਨਹੀਂ ਕਿਹਾ ਜਾਂਦਾ। ਸੰਗਤ ਕਦੋਂ ਕਿਹਾ ਜਾਂਦਾ ਹੈ? ਜਦੋਂ ਕੋਈ ਸੰਤ ਮਹਾਪੁਰਸ਼ ਹੋਵੇ ਕਿ ਇਹ ਸੰਗਤ ਹੈ, ਇੱਥੇ ਸਤਸੰਗ ਹੋ ਰਿਹਾ ਹੈ। ਨਹੀਂ ਤਾਂ ਜੇ ਬੰਦਾ ਕਵੇ ਕਿ ਇਕੱਠੇ ਹੋਣ ਦਾ ਨਾਮ ਹੀ ਸੰਗਤ, ਤਾਂ ਧਰਨਿਆਂ ਤੇ ਵੀ ਲੋਕ ਬੜੇ ਇਕੱਠੇ ਹੁੰਦੇ ਆ। ਬੋਲੋ, ਹੋ ਜਾਂਦੇ ਕਿ ਨਹੀਂ? ਸੜਕਾਂ ਦੇ ਉੱਪਰ ਬਹਿ ਕੇ, ਪਰ ਉਹਨੂੰ ਅਸੀਂ ਧਰਨਾ ਕਹਿੰਦੇ ਆ, ਸਤ ਸੰਗਤ ਨਹੀਂ ਕਹਿੰਦੇ। ਵਿਆਹਾਂ ਸ਼ਾਦੀਆਂ 'ਚ ਵੀ ਕਈ ਵਾਰ 400-500 ਬੰਦਾ ਇਕੱਠਾ ਹੋ ਜਾਂਦਾ ਹੈ, ਉਹਨੂੰ ਅਸੀਂ ਕਹਿੰਦੇ ਆ ਬਰਾਤੀ, ਜਾਂ ਅਸੀਂ ਉਹਨੂੰ ਸ਼ਾਦੀ ਦਾ ਮੇਲ ਦਿੰਦੇ, ਰਿਸ਼ਤੇਦਾਰਾਂ ਦਾ ਕਹਿ ਦਿੰਦੇ ਕਿ ਰਿਸ਼ਤੇਦਾਰ ਇਕੱਠੇ ਹੋਏ ਆ, ਉਹਨੂੰ ਅਸੀਂ ਸੰਗਤ ਨਹੀਂ ਕਹਿੰਦੇ। ਹੁਣ ਜ਼ਰਾ ਗੌਰ ਕਰਨਾ, ਜੇ ਬੰਦਾ ਆਪਣੇ ਘਰ ਵੀ ਸਤਸੰਗ ਕਰਵਾਉਂਦਾ ਨਾ, ਜਦੋਂ ਸੰਤ ਬਹਿ ਕੇ ਪ੍ਰਵਚਨ ਕਰਦੇ ਐ, ਤਾਂ ਬੰਦਾ ਇਹ ਨਹੀਂ ਕਹਿੰਦਾ ਮੇਰੇ ਰਿਸ਼ਤੇਦਾਰ ਬੈਠੇ ਐ, ਬੰਦਾ ਕਹਿੰਦਾ ਸੰਗਤ ਬੈਠੀ ਹੈ।
ਕਿਉਂਕਿ ਸੰਗਤ ਵਿੱਚ ਸੰਗਤ ਹਰ ਪ੍ਰਭ ਬਸੇ ਜੀ, ਔਰ ਸੰਗਤ ਸੰਤ ਦੇ ਨਾਲ ਹੀ। ਇਸ ਲਈ ਕਹਿੰਦੇ ਹੈ ਸੰਤ ਨਾਲ ਸੰਗਤ, ਸੰਗਤ ਨਾਲ ਸੰਤ, ਇਹ ਜੁੜੇ ਹੋਏ ਹੈ। ਇਸ ਲਈ ਸੰਤ ਪਲਟੂ ਕਹਿੰਦੇ ਆ, ਹਰੀ ਜਨ ਮਿਲੇ ਤੋ ਹਰੀ ਮਿਲੇ ਐਸਾ ਮਨ ਵਿਸ਼ਵਾਸ। ਇਦਾਂ ਦਾ ਵਿਸ਼ਵਾਸ ਤੇਰੇ ਮਨ 'ਚ ਹੋਵੇ, ਹਰੀ ਮਿਲ ਗਿਆ ਸਮਝ ਲੈ ਉਦੋਂ ਜਦੋਂ ਹਰੀ ਜਨ ਮਿਲ ਗਏ, ਉਹਦੇ ਪਿਆਰੇ ਮਿਲ ਗਏ। ਕਿਉਂਕਿ ਹਰੀ ਜਨ ਹਰੀ ਕਾ ਰੂਪ ਹੈ ਜੋ ਫੁੱਲਨ ਮੇ ਬਾਸ। ਜਿੱਦਾਂ ਫੁੱਲ ਦੇ ਅੰਦਰ ਖੁਸ਼ਬੂ ਹੈ, ਇਸੇ ਤਰ੍ਹਾਂ ਸੰਤਾਂ ਅੰਦਰ ਹੀ ਤਾਂ ਪ੍ਰਮਾਤਮਾ ਸਮਾਇਆ ਹੋਇਆ ਹੈ। ਪਹਿਲਾਂ ਉੱਥੋਂ ਝਲਕ ਮਿਲਣੀ ਹੈ, ਫਿਰ ਉਹ ਝਲਕ ਦੇਖ ਕੇ ਤੈਨੂੰ ਮਿਹਨਤ ਕਰਨੀ ਪੈਣੀ ਹੈ, ਫਿਰ ਉਹ ਤੇਰੇ ਅੰਦਰ ਪ੍ਰਗਟ ਹੋਣਾ ਹੈ। ਪਰ ਪਹਿਲਾਂ ਆਪਣੇ ਅੰਦਰ ਪ੍ਰਗਟ ਕਰਨ ਤੋਂ ਪਹਿਲਾਂ ਸਾਨੂੰ ਕਿਤੇ ਨਾ ਕਿਤੇ ਝਲਕ ਉਹ ਨਜ਼ਰ ਆਏਗੀ, ਤਾਂ ਹੀ ਭਾਵਨਾ ਪੈਦਾ ਹੋਏਗੀ। ਹੁਣ ਕਿਸੇ ਚੀਜ਼ ਦੀ ਟੀਵੀ ਤੇ ਐਡਵਰਟਾਈਜ਼ਮੈਂਟ ਦਿੱਤੀ ਜਾਂਦੀ ਹੈ, ਕਿਉਂ? ਕਿ ਲੋਕਾਂ ਦੀ ਨਜ਼ਰ ਵਿੱਚ ਚੀਜ਼ ਆਏਗੀ ਤਾਂ ਹੀ ਲੋਕ ਖਰੀਦਣਗੇ, ਤਾਂ ਹੀ ਲੋਕ ਆਪਣੇ ਘਰ ਲਿਆਣਗੇ। ਜੇ ਲੋਕਾਂ ਨੂੰ ਪਤਾ ਹੀ ਨਾ ਹੋਵੇ ਤਾਂ ਫਿਰ ਕਿਸੇ ਨੇ ਉਹਨੂੰ ਪਾਉਣ ਦੀ ਕੋਸ਼ਿਸ਼ ਵੀ ਨਹੀਂ ਕਰਨੀ। ਸੋ ਜਦੋਂ ਸੰਤਾਂ ਕੋਲ ਬਹਿੰਦੇ ਆ, ਉਹਨਾਂ ਦੇ ਅੰਦਰੋਂ ਨੂਰ ਦੇਖਦੇ ਆ, ਤਾਂ ਸਾਨੂੰ ਪਤਾ ਲੱਗਦਾ ਹੈ ਕਿ ਹੈ ਇਹ ਨੂਰ, ਹੈ ਇਹ ਸੱਚਾਈ। ਤਾਂ ਹੁਣ ਇਹ ਸੱਚਾਈ ਨੂੰ ਆਪਣੇ ਜੀਵਨ 'ਚ ਲਿਆਈਏ, ਹੁਣ ਇਹ ਪ੍ਰਕਾਸ਼ ਨੂੰ ਆਪਣੇ ਜੀਵਨ 'ਚ ਲਿਆਈਏ। ਫਿਰ ਇਨਸਾਨ ਕੋਸ਼ਿਸ਼ ਕਰਦਾ ਤੇ ਆਪ ਵੀ ਮਿਹਨਤ ਕਰਕੇ ਉਸ ਪ੍ਰਕਾਸ਼ ਤੱਕ, ਉਹ ਆਨੰਦ ਤੱਕ ਪਹੁੰਚ ਜਾਂਦਾ ਹੈ। ਇਸ ਲਈ ਜਰੀਆ ਬਣਦੇ ਹੈ ਸੰਤ। ਤਾਂ ਹੀ ਉਹਨਾਂ ਨੇ ਕਿਹਾ ਕਿ ਹਰੀ ਜਨ ਮਿਲੇ ਤੋ ਹਰੀ ਮਿਲੇ ਐਸਾ ਮਨ ਵਿਸ਼ਵਾਸ, ਹਰੀ ਜਨ ਹਰ ਕਾ ਰੂਪ ਹੈ ਜੋ ਫੁੱਲਨ ਮੇ ਬਾਸ। ਕਿ ਜਿੱਦਾਂ ਫੁੱਲਾਂ ਤੋਂ ਖੁਸ਼ਬੂ ਨੂੰ ਜੁਦਾ ਨਹੀਂ ਕੀਤਾ ਜਾ ਸਕਦਾ, ਫੁੱਲ ਨਜ਼ਰ ਆਉਂਦੇ ਪਰ ਖੁਸ਼ਬੂ ਨਜ਼ਰ ਨਹੀਂ ਆਉਂਦੀ, ਪਰ ਹੈ ਉਹਦੇ ਅੰਦਰ ਹੀ ਮਹਿਸੂਸ ਹੁੰਦੀ ਹੈ। ਇਸੇ ਤਰ੍ਹਾਂ ਸੰਤ ਨਜ਼ਰ ਆਉਂਦੇ ਆ ਪਰ ਪਰਮਾਤਮਾ ਨਜ਼ਰ ਨਹੀਂ ਆਉਂਦਾ, ਮਹਿਸੂਸ ਹੁੰਦਾ ਹੈ ਉਹਨਾਂ ਦੇ ਅੰਦਰ। ਇਸ ਲਈ ਮਹਿਸੂਸ ਕਰਨ ਵਾਲਾ ਕਰ ਲੈਂਦਾ ਹੈ। ਇਸ ਲਈ ਸੰਤ ਪਲਟੂ ਨੇ ਮਹਿਸੂਸ ਕੀਤਾ ਤਾਂ ਇਹ ਗੱਲ ਕਹਿ ਦਿੱਤੀ ਕਿ ਐ ਪਿਆਰਿਆ, ਉਹ ਤੇਰੇ ਅੰਦਰ ਵੀ ਹੈ, ਪਰ ਪਹਿਲਾਂ ਸਤਿਗੁਰ ਵਿੱਚੋਂ ਝਲਕ ਮਿਲਣੀ ਹੈ, ਸੰਤਾਂ ਦੇ ਵਿੱਚੋਂ ਝਲਕ ਮਿਲਣੀ ਹੈ, ਫਿਰ ਤੇਰੇ ਅੰਦਰ ਪੈਦਾ ਹੋਣਾ ਹੈ। ਸੋ ਸਮਝਾਉਣ ਨੂੰ ਬਹੁਤ ਕੁਛ ਹੈ, ਪਰ ਹੁਣ ਟਾਈਮ ਕਾਫੀ ਹੋ ਗਿਆ। ਔਰ ਦੋ ਸਵਾਲ ਹੈ ਕਿ ਇਸ ਦੁਨੀਆ ਵਿੱਚੋਂ ਧਰਮਾਂ ਦੇ ਝਗੜੇ ਕਿੱਦਾਂ ਮਿਟ ਸਕਦੇ ਨੇ? ਕੀ ਮਰਨ ਵਾਲੇ ਲਈ ਅਸੀਂ ਕੁਝ ਐਸਾ ਕਰਮ ਕਰ ਸਕਦੇ ਹਾਂ ਜਿਸ ਨਾਲ ਉਸ ਨੂੰ ਮੁਕਤੀ ਮਿਲ ਜਾਵੇ? ਇਹ ਸਵਾਲ ਥੋੜਾ ਸਮਝਣ ਵਾਲਾ ਹੈ। ਇਸ ਲਈ ਕਿ ਮਰਨ ਵਾਲੇ ਲਈ, ਯਾਨੀ ਜੋ ਮਰ ਚੁੱਕਾ ਹੈ, ਜੋ ਦੁਨੀਆ ਤੋਂ ਜਾ ਚੁੱਕਾ ਹੈ, ਕੀ ਅਸੀਂ ਉਹਦੇ ਵਾਸਤੇ ਕੁਝ ਐਦਾਂ ਦਾ ਕੰਮ ਕਰ ਸਕਦੇ ਕਿ ਉਹਨੂੰ ਮੁਕਤੀ ਮਿਲ ਜਾਵੇ? ਹੁਣ ਜਿਹੜਾ ਮਰ ਚੁੱਕਾ ਹੈ ਉਹਦੇ ਵਾਸਤੇ ਕੋਈ ਇਦਾਂ ਦਾ ਕੰਮ ਕਰ ਸਕਦੇ ਜਿਹਨੂੰ ਮੁਕਤੀ ਮਿਲ ਜਾਵੇ? ਤਾਂ ਅਗਰ ਇਸ ਤਰ੍ਹਾਂ ਹੁੰਦਾ ਹੋਵੇ ਕਿ ਮਰਨ ਵਾਲਾ ਮਰ ਗਿਆ, ਹੁਣ ਅਸੀਂ ਕੁਝ ਐਸਾ ਕਰ ਦਈਏ ਕਿ ਉਹਨੂੰ ਮੁਕਤੀ ਮਿਲ ਜਾਵੇ, ਤਾਂ ਫਿਰ ਤਾਂ ਕੰਮ ਹੀ ਬੜਾ ਆਸਾਨ ਹੋਣਾ ਸੀ।
ਇਸੇ ਤਰ੍ਹਾਂ ਇੱਥੇ ਇੱਕ ਮਹਾਤਮਾ ਬੁੱਧ ਦੇ ਜੀਵਨ ਦੀ ਕਹਾਣੀ ਦੱਸਣਾ ਚਾਹਾਂਗੇ ਜਿਸ ਤੋਂ ਇਹ ਸਵਾਲ ਦਾ ਜਵਾਬ ਮਿਲ ਜਾਏਗਾ ਕਿ ਇੱਕ ਦਿਨ ਮਹਾਤਮਾ ਬੁੱਧ ਤੁਰੇ ਜਾ ਰਹੇ ਸੀ ਆਪਣੇ ਸੇਵਕਾਂ ਦੇ ਨਾਲ ਇੱਕ ਨਦੀ ਦੇ ਕਿਨਾਰੇ ਕਿਨਾਰੇ। ਚਲਦੇ ਚਲਦੇ ਉਹ ਨਦੀ ਦੇ ਕਿਨਾਰੇ ਇੱਕ ਗਾਉਂ ਸੀ, ਉਸ ਗਾਉਂ 'ਚ ਪਹੁੰਚੇ ਤਾਂ ਜਾ ਕੇ ਉਸ ਗਾਉਂ ਦੇ ਬਾਹਰ ਨਦੀ ਦੇ ਨਾਲ ਇੱਕ ਪੇੜ ਸੀ। ਮਹਾਤਮਾ ਬੁੱਧ ਨੇ ਉੱਥੇ ਡੇਰਾ ਲਾਇਆ, ਯਾਨੀ ਉੱਥੇ ਬਹਿ ਗਏ ਔਰ ਨਾਲ ਉਹਨਾਂ ਦੇ ਸੇਵਕ ਵੀ ਬੈਠ ਗਏ। ਤਾਂ ਉਸੇ ਨਗਰ ਦੇ ਕਾਫੀ ਲੋਕ ਆਏ ਮਹਾਤਮਾ ਬੁੱਧ ਦੇ ਦਰਸ਼ਨ ਕਰਨ।
ਜਦੋਂ ਨਗਰ ਦੇ ਲੋਕ ਦਰਸ਼ਨ ਕਰਨ ਆ ਰਹੇ ਸੀ, ਤਾਂ ਉਸੇ ਨਗਰ ਦਾ ਇੱਕ ਬਸ਼ਿੰਦਾ ਰਹਿਣ ਵਾਲਾ ਇੱਕ ਜੀਵ ਮਹਾਤਮਾ ਬੁੱਧ ਕੋਲ ਆ ਕੇ ਪੁੱਛਦਾ ਹੈ ਕਿ ਹੇ ਬੁੱਧ, ਮੇਰੇ ਪਿਤਾ ਨੂੰ ਮਰਿਆ ਹੋਇਆਂ ਕੁਝ ਸਮਾਂ ਹੋ ਗਿਆ ਹੈ। ਮੈਂ ਆਪਣੇ ਪਿਤਾ ਦੇ ਵਾਸਤੇ ਕਈ ਪੂਜਾ ਕਰਾਈਆਂ, ਕਈ ਦਾਨ ਕੀਤੇ, ਬਹੁਤ ਕੁਝ ਆਪਣੇ ਪਿਤਾ ਦੀ ਆਤਮਾ ਦੀ ਸ਼ਾਂਤੀ ਵਾਸਤੇ ਕੀਤਾ, ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਮੇਰੇ ਪਿਤਾ ਨੂੰ ਮੁਕਤੀ ਮਿਲ ਗਈ, ਕਿ ਮੇਰੇ ਪਿਤਾ ਮੁਕਤ ਹੋ ਗਏ? ਕਿਉਂਕਿ ਇਹ ਮੈਨੂੰ ਕੋਈ ਦੱਸ ਨਹੀਂ ਪਾਇਆ, ਤੁਸੀਂ ਦੱਸ ਦਿਓ। ਤਾਂ ਮਹਾਤਮਾ ਬੁੱਧ ਕਹਿੰਦੇ, ਠੀਕ ਹੈ, ਤੂੰ ਪੁੱਛ ਰਿਹਾ ਹੈ ਕਿ ਤੂੰ ਆਪਣੇ ਪਿਤਾ ਦੀ ਖਾਤਰ ਪੂਜਾ ਕੀਤੀ, ਤੂੰ ਆਪਣੇ ਪਿਤਾ ਦੀ ਖਾਤਰ ਬਹੁਤ ਉਪਾਅ ਕੀਤੇ, ਕਿ ਮੇਰੇ ਪਿਤਾ ਦੀ ਆਤਮਾ ਨੂੰ ਮੁਕਤੀ ਮਿਲ ਗਈ? ਤੂੰ ਇਹ ਜਾਣਨਾ ਚਾਹੁੰਦਾ ਹੈ ਤਾਂ ਇਸ ਤਰ੍ਹਾਂ ਕਰ, ਦੋ ਘੜੇ ਲੈ ਕੇ ਆ, ਇੱਕ ਘੜੇ ਦੇ ਵਿੱਚ ਘਿਓ ਤਾਂ ਦੂਜੇ ਘੜੇ ਵਿੱਚ ਪੱਥਰ, ਇਹ ਦੋਨੇ ਲੈ ਕੇ ਆ। ਉਹ ਕਹਿੰਦਾ, ਮਹਾਰਾਜ, ਘੜੇ ਵਿੱਚ ਇੱਕ ਘਿਓ ਔਰ ਦੂਜੇ 'ਚ ਪੱਥਰ, ਕੀ ਕਰਨਾ? ਕਹਿੰਦੇ, ਬਸ ਤੂੰ ਲੈ ਕੇ ਆ, ਕੋਈ ਜ਼ਿਆਦਾ ਬੜਾ ਘੜਾ ਲਿਆਉਣ ਦੀ ਲੋੜ ਨਹੀਂ, ਛੋਟੇ ਛੋਟੇ ਮਟਕੇ ਲਈ, ਛੋਟੇ ਛੋਟੇ ਲੋਟੇ ਲਈ, ਉਹਦੇ 'ਚ ਘਿਓ ਪਾ ਲਈ, ਇੱਕ ਲੋਟੇ 'ਚ ਪੱਥਰ ਪਾ ਲਈ, ਲੈ ਕੇ ਆ ਬਸ। ਉਹ ਦੌੜ ਕੇ ਗਿਆ, ਦੋ ਲੋਟੇ ਲਏ ਔਰ ਮਿੱਟੀ ਦੇ ਲੋਟੇ ਲਏ, ਇੱਕ 'ਚ ਘਿਓ ਪਾ ਲਿਆ, ਇੱਕ ਦੇ ਵਿੱਚ ਪੱਥਰ ਪਾ ਲਏ, ਦੋਨੇ ਲੈ ਕੇ ਮਹਾਤਮਾ ਬੁੱਧ ਦੇ ਕੋਲ ਆ ਗਿਆ। ਹੁਣ ਜਦੋਂ ਆ ਗਿਆ, ਮਹਾਤਮਾ ਬੁੱਧ ਆਪਣੇ ਆਸਨ ਤੋਂ ਉੱਠੇ ਔਰ ਨਦੀ ਦੇ ਕੋਲ ਆ ਗਏ, ਕਿਉਂਕਿ ਨਾਲ ਹੀ ਨਦੀ ਸੀ, ਨਦੀ ਦੇ ਕੋਲ ਆ ਗਏ। ਤਾਂ ਮਹਾਤਮਾ ਬੁੱਧ ਕਹਿੰਦੇ, ਹੁਣ ਇਸ ਤਰ੍ਹਾਂ ਕਰ, ਇਹਨਾਂ ਦੋਨਾਂ ਲੋਟਿਆਂ ਨੂੰ ਲੈ ਕੇ ਨਦੀ 'ਚ ਖੜਾ ਹੋ ਜਾ, ਇਹਨਾਂ ਦੋਨਾਂ ਲੋਟਿਆਂ ਨੂੰ ਲੈ ਕੇ ਨਦੀ 'ਚ ਖੜਾ ਹੋ ਜਾ। ਸਾਡਾ ਇੱਕ ਸੇਵਕ ਡੰਡੇ ਦੇ ਨਾਲ ਇਹਨਾਂ ਦੋਨਾਂ ਲੋਟਿਆਂ ਨੂੰ ਫੋੜੇਗਾ, ਯਾਨੀ ਤੋੜੇਗਾ ਇਹਨਾਂ ਨੂੰ, ਔਰ ਇਹਦੇ 'ਚੋਂ ਘਿਓ ਵੀ ਨਦੀ 'ਚ ਗਿਰੇਗਾ, ਪੱਥਰ ਵੀ ਨਦੀ 'ਚ ਗਿਰਨਗੇ। ਅਗਰ ਘਿਓ ਡੁੱਬ ਗਿਆ ਔਰ ਪੱਥਰ ਤੈਰ ਗਏ ਤਾਂ ਫਿਰ ਅਸੀਂ ਤੇਰੇ ਸਵਾਲ ਦਾ ਜਵਾਬ ਤੈਨੂੰ ਦੇਵਾਂਗੇ। ਉਹ ਆਦਮੀ ਹੈਰਾਨ ਹੋਇਆ, ਘਿਓ ਡੁੱਬ ਗਿਆ, ਪੱਥਰ ਤੈਰ ਗਏ, ਤੇਰੇ ਸਵਾਲ ਦਾ ਜਵਾਬ ਤੈਨੂੰ ਦੇਵਾਂਗੇ, ਇਹ ਕੀ ਉਲਟੀ ਗੱਲ ਕਰ ਰਹੇ ਹੈ? ਪਰ ਹੁਣ ਖੜਾ ਹੈ, ਮਹਾਤਮਾ ਬੁੱਧ ਦੇ ਸੇਵਕ ਨੇ ਲਾਠੀ ਲੈ ਕੇ ਇੱਕ ਚ ਮਾਰੀ, ਟੁੱਟਿਆ, ਘਿਓ ਗਿਰਿਆ ਤਾਂ ਪਾਣੀ ਉੱਪਰ ਫੈਲ ਗਿਆ। ਦੂਜੀ ਲਾਠੀ ਮਾਰੀ, ਲੋਟੇ 'ਚ ਪੱਥਰ ਗਿਰੇ, ਸਿੱਧੇ ਡੁੱਬ ਗਏ। ਤਾਂ ਉਸ ਲਈ ਮਹਾਤਮਾ ਬੁੱਧ ਮੁਸਕਰਾਏ, ਕਹਿੰਦੇ, ਹੁਣ ਜਵਾਬ ਦੇਣ ਦੀ ਜ਼ਰੂਰਤ ਹੈ? ਸਮਝਿਆ ਨਹੀਂ ਤੂੰ? ਉਹ ਕਹਿੰਦਾ, ਜੀ ਕੀ? ਕਹਿੰਦੇ, ਘਿਓ ਦਾ ਸੁਭਾਅ ਹੈ ਤੈਰਨਾ, ਉਹ ਤੈਰ ਗਿਆ, ਔਰ ਪੱਥਰ ਦਾ ਸੁਭਾਅ ਹੈ ਡੁੱਬਣਾ, ਉਹ ਡੁੱਬ ਗਏ। ਜਦ ਵੀ ਕੋਈ ਤੈਰਦਾ ਹੈ ਆਪਣੇ ਸੁਭਾਅ ਨਾਲ, ਜਦ ਵੀ ਕੋਈ ਡੁੱਬਦਾ ਹੈ ਆਪਣੇ ਸੁਭਾਅ ਨਾਲ। ਇਸੇ ਤਰ੍ਹਾਂ ਜਦ ਵੀ ਕੋਈ ਮੁਕਤ ਹੁੰਦਾ ਹੈ ਤਾਂ ਕੋਈ ਦੂਸਰਾ ਨਹੀਂ ਕਰ ਸਕਦਾ, ਆਪਣੇ ਸੁਭਾਅ ਨਾਲ ਹੀ ਬੰਦਾ ਮੁਕਤ ਵੀ ਹੁੰਦਾ ਹੈ, ਤਾਂ ਆਪਣਾ ਸੁਭਾਅ ਹੀ ਬੰਦੇ ਨੂੰ ਡੁਬੋ ਵੀ ਦਿੰਦਾ ਹੈ। ਇਸ ਲਈ ਇਹ ਨਾ ਸੋਚੋ ਤੁਹਾਡਾ ਬੁਰਾ ਸੁਭਾਅ ਹੈ, ਤੁਸੀਂ ਦਿੰਦੇ ਹੋ ਦੂਜਿਆਂ ਨੂੰ ਗਾਲੀਆਂ, ਤੁਸੀਂ ਕਰਦੇ ਹੋ ਦੂਜਿਆਂ ਨਾਲ ਨਫ਼ਰਤ, ਬੰਦਾ ਕਹਿੰਦਾ ਮੇਰਾ ਸੁਭਾਅ ਹੀ ਮਾੜਾ ਹੈ। ਤਾਂ ਤੁਸੀਂ ਸੋਚੋ ਮੇਰਾ ਸੁਭਾਅ ਮਾੜਾ ਹੈ ਤਾਂ ਮੇਰੇ ਬੱਚੇ ਮੈਨੂੰ ਮੁਕਤ ਕਰ ਦੇਣਗੇ,
ਜੇ ਤੁਹਾਡਾ ਸੁਭਾਅ ਮਾੜਾ ਹੈ ਤਾਂ ਤੁਹਾਡੇ ਸੁਭਾਅ ਨੇ ਤੁਹਾਨੂੰ ਡੋਬ ਦੇਣਾ ਹੈ। ਤਾਂ ਜੇ ਤੁਹਾਡਾ ਸੁਭਾਅ ਚੰਗਾ ਹੈ ਤਾਂ ਫਿਰ ਬੱਚਿਆਂ ਨੂੰ ਤੁਹਾਡੇ ਮਰਨ ਤੋਂ ਬਾਅਦ ਕੋਈ ਕੁਛ ਕਰਨ ਦੀ ਲੋੜ ਨਹੀਂ। ਜਿੱਦਾਂ ਕਹਿਣ ਦਾ ਮਤਲਬ ਕੋਈ ਪੂਜਾ ਜਾਂ ਕੁਛ ਵੀ ਹੋਰ ਕਰਮਕਾਂਡ ਕਰਨ ਦੀ ਲੋੜ ਨਹੀਂ। ਜੇ ਤੁਸੀਂ ਚੰਗੇ ਹੋ ਤਾਂ ਤੁਹਾਡੇ ਸੁਭਾਅ ਨੇ ਤੁਹਾਨੂੰ ਤਾਰ ਦੇਣਾ ਹੈ, ਫਿਰ ਕੋਈ ਤੁਹਾਡੇ ਵਾਸਤੇ ਕੁਛ ਕਰੇ ਜਾਂ ਨਾ ਕਰੇ। ਸਮਝਦੇ ਹੋ ਇਸ ਪੁਆਇੰਟ ਨੂੰ? ਹੁਣ ਬੰਦਾ ਕਹੇ ਮੇਰਾ ਸੁਭਾਅ ਮਾੜਾ ਹੈ, ਪਰ ਮੇਰੇ ਮਰਨ ਤੋਂ ਬਾਅਦ ਮੇਰੇ ਬੱਚੇ ਗੰਗਾ 'ਚ ਜਾ ਕੇ ਅਸਥੀਆਂ ਰੋੜ ਦੇਣਗੇ, ਮੈਨੂੰ ਮੁਕਤੀ ਮਿਲ ਜਾਏਗੀ। ਭਾਈ ਬੱਚੇ 100 ਵਾਰ ਗੰਗਾ 'ਚ ਰੋੜਨ, ਪੂਜਾ ਕਰਨ, ਉੱਥੇ ਜੋ ਮਰਜ਼ੀ ਤੇਰੀ ਖਾਤਰ ਕਰੀ ਜਾਣ, ਪਰ ਜੇ ਤੇਰਾ ਹੀ ਸੁਭਾਅ ਮਾੜਾ ਹੈ, ਪੱਥਰ ਦੀ ਤਰ੍ਹਾਂ ਤੂੰ ਤਾਂ ਡੁੱਬਿਆ ਹੈ, ਫਿਰ ਬੱਚਿਆਂ ਦੀ ਕਰਨੀ ਨਾਲ ਤੂੰ ਕਿੱਦਾਂ ਪਾਰ ਹੋ ਜਾਏਗਾ? ਹਾਂ, ਬੱਚਿਆਂ ਦੀ ਕਰਨੀ, ਬੱਚਿਆਂ ਦਾ ਸੁਭਾਅ ਬੱਚਿਆਂ ਨੂੰ ਪਾਰ ਵੀ ਲਗਾ ਸਕਦਾ, ਡੁਬੋ ਵੀ ਸਕਦਾ ਹੈ। ਇਸ ਲਈ ਜਦੋਂ ਮਰ ਗਿਆ ਬੰਦਾ ਤਾਂ ਫਿਰ ਦੂਜੇ ਦੇ ਕਰਨ ਨਾਲ ਕਿੱਦਾਂ ਮੁਕਤੀ ਮਿਲੇਗੀ? ਇਸ ਲਈ ਇੱਕ ਗੱਲ ਯਾਦ ਰੱਖੋ, ਤੁਹਾਡੀ ਮੁਕਤੀ ਤੁਹਾਡੇ ਹੱਥ 'ਚ ਹੈ। ਔਰ ਤੁਹਾਡਾ ਕਿਉਂ ਤੁਹਾਡੇ ਹੱਥ 'ਚ ਹੈ ਮੁਕਤੀ? ਕਿਉਂਕਿ ਤੁਹਾਡਾ ਸੁਭਾਅ ਤੁਹਾਡੇ ਹੱਥ 'ਚ ਹੈ। ਤੁਸੀਂ ਇਹਨੂੰ ਅੱਛਾ ਵੀ ਬਣਾ ਸਕਦੇ ਹੋ, ਇਹਨੂੰ ਬੁਰਾ ਵੀ ਬਣਾ ਸਕਦੇ ਹੋ। ਜੇ ਬੁਰਾ ਬਣਾ ਲਿਆ ਤਾਂ ਸਮਝ ਲਓ ਅਸੀਂ ਡੁੱਬਣ ਵਾਲੇ ਕੰਮ ਕਰ ਰਹੇ ਹਾਂ। ਤਾਂ ਫਿਰ ਚਾਹੇ ਬੱਚਿਆਂ ਨੂੰ ਮਰਨ ਤੋਂ ਬਾਅਦ ਕਹਿ ਦਿਓ ਮੇਰੇ ਵਾਸਤੇ ਆਹ ਕਰ ਦੇ, ਉਹ ਕਰ ਦੇ, ਕੁਛ ਨਹੀਂ ਹੋਣਾ, ਕਿਉਂਕਿ ਪੱਥਰ ਦਾ ਸੁਭਾਅ ਡੁੱਬਣਾ ਆ, ਉਹਨਾਂ ਡੁੱਬਣਾ ਹੀ ਹੈ। ਚਾਹੇ ਪੱਥਰਾਂ ਤੇ ਜਿੰਨੇ ਮਰਜ਼ੀ ਮੰਤਰ ਮਾਰੀ ਜਾਓ। ਤਾਂ ਘੇ ਦਾ ਸੁਭਾਅ ਤੈਰਨਾ ਹੈ, ਚਾਹੇ ਉਹਨੂੰ ਜਿੰਨਾ ਮਰਜ਼ੀ ਗਾਲਾਂ ਕੱਢੀਓ, ਡੁੱਬ ਡੁੱਬ ਡੁੱਬ, ਨਹੀਂ, ਉਹਨਾਂ ਤੈਰਨਾ ਹੀ ਹੈ, ਕਿਉਂਕਿ ਸੁਭਾਅ ਤੋਂ ਉਲਟ ਕੁਛ ਨਹੀਂ ਹੋ ਸਕਦਾ। ਇਸ ਲਈ ਤੁਸੀਂ ਦੇਖੋ ਤੁਹਾਡਾ ਸੁਭਾਅ ਕਿੱਦਾਂ ਦਾ ਹੈ। ਤੁਸੀਂ ਪ੍ਰੇਮ ਪੂਰਨ ਹੋ, ਤੁਸੀਂ ਪ੍ਰੇਮ ਨਾਲ ਭਰੇ ਹੋਏ ਹੋ, ਸ਼ਰਧਾ ਨਾਲ ਭਰੇ ਹੋਏ ਹੋ, ਵਿਸ਼ਵਾਸ ਨਾਲ ਭਰੇ ਹੋ, ਆਪਣੇ ਮਾਲਿਕ ਨਾਲ ਜੁੜੇ ਹੋਏ ਹੋ, ਤੁਹਾਡਾ ਸੁਭਾਅ ਅੱਛਾ ਹੈ, ਤੁਸੀਂ ਤੈਰ ਜਾਓਗੇ।